ਫਾਜ਼ਿਲਕਾ ਦੇ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਸਾਰੀ ਹੜ੍ਹਾਂ ਨੇ ਜਿਹੜੀ ਤਬਾਹੀ ਮਚਾਈ ਸੀ। ਸਾਡੇ ਵੱਲੋਂ ਲਾਧੂਕਾ ਮੰਡੀ ਵਿਖੇ ਇੱਕ ਕੈਂਪ ਚੱਲ ਰਿਹਾ ਸੀ, ਜਿੱਥੇ ਸਰਦਾਰ ਗੁਰਲਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੀ ਜਿਹੜੀ ਹੈ ਸੇਵਾ ਕਰ ਰਹੇ ਸੀਗੇ, ਰਾਸ਼ਨ ਦੀ, ਚਾ ਪੱਠ ਪਸ਼ੂਆਂ ਲਈ ਪੱਠੇ ਚਾਰੇ ਦੀ, ਹੋਰ ਸਾਰੀ ਸੇਵਾ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਗ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ। ਔਰ ਅਸੀਂ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਹਿਜ ਪਾਠ, ਅਖੰਡ ਪਾਠ ਕਰਦੇ ਆ ਅਤੇ ਉੱਥੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਗੁਜ਼ਰ ਬਸਰ ਕਰਦੇ ਆ, ਅਤੇ ਉਹ ਹੁਣ ਹੜ੍ਹਾਂ ਦੇ ਪਾਣੀ ਕਾਰਨ ਸਾਰਾ ਜਿਹੜਾ ਉਹ ਰੁਕ ਗਿਆ ਅਤੇ ਗ੍ਰੰਥੀ ਸਿੰਘਾਂ ਦੀ ਪਰਿਵਾਰਾਂ ਦੀ ਵੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਇਸ ਕਰਕੇ ਸਾਡੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਪੰਜ ਪੰਜ ਹਜ਼ਾਰ ਰੁਪਈਆ ਮਹੀਨਾ ਅਸੀਂ ਛੇ ਮਹੀਨੇ ਇਹਨਾਂ ਗ੍ਰੰਥੀ ਸਿੰਘਾਂ ਨੂੰ ਦੇਵਾਂਗੇ। ਅਤੇ ਅੱਜ ਅਸੀਂ ਘੁਰਕਾ ਪਿੰਡ ਦੇ ਵਿੱਚ ਨੌ ਗ੍ਰੰਥੀ ਸਿੰਘਾਂ ਨੂੰ ਜਿਹੜੇ ਆ ਉਹ ਪੰਜ ਪੰਜ ਹਜ਼ਾਰ ਦੇ ਚੈੱਕ ਜਿਹੜੇ ਨੇ, ਪਹਿਲੀ ਕਿਸ਼ਤ ਜਿਹਨੂੰ ਆਪਾਂ ਕਹਿ ਦਈਏ, ਛੇ ਕਿਸ਼ਤਾਂ ਅਸੀਂ ਦੇਣੀਆਂ ਨੇ, ਪਹਿਲੀ ਕਿਸ਼ਤ ਛੇ ਜਿਹੜੇ ਹੈ ਚੈੱਕ ਜਿਹੜੇ ਨੇ ਪੰਜ ਪੰਜ ਹਜ਼ਾਰ ਦੇ ਨੌ ਗ੍ਰੰਥੀ ਸਿੰਘਾਂ ਨੂੰ ਦਿੱਤੇ ਨੇ। ਅਤੇ ਇਸੇ ਤਰ੍ਹਾਂ ਅਗਲੇ ਮਹੀਨੇ ਫਿਰ ਇੱਥੇ ਹੀ ਨੌ ਗ੍ਰੰਥੀ ਸਿੰਘਾਂ ਨੂੰ ਪੰਜ ਹਜ਼ਾਰ ਦੇ ਚੈੱਕ ਦਿੱਤੇ ਜਾਣਗੇ। ਅਤੇ ਇੱਕ ਹੋਰ ਵੀ ਇਸ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਜਿੱਥੇ ਇਸ ਤਰ੍ਹਾਂ ਦਾ ਸਮਾਗਮ ਹੈ, ਉੱਥੇ ਜ਼ਿਆਦਾ ਨੇ ਗ੍ਰੰਥੀ ਸਿੰਘ ਅਤੇ ਟੋਟਲ ਤੀਹ ਕੁ ਗ੍ਰੰਥੀ ਸਿੰਘ ਹੈਗੇ ਨੇ ਇਸ ਇਹਨਾਂ ਪਿੰਡਾਂ ਦੇ, ਇੱਕੀ ਬਾਈ ਪਿੰਡਾਂ ਦੇ ਤੀਹ ਗ੍ਰੰਥੀ ਹੈ ਜਿਨ੍ਹਾਂ ਨੂੰ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਈ ਗਈ ਹੈ। ਮੈਂ ਸਮਝਦਾ ਕਿ ਅਕਾਲ ਪੁਰਖ ਨੇ ਜੋ ਸਾਡੀ ਪਾਰਟੀ ਦੇ ਪਾਰਟੀ ਦੇ ਲੀਡਰਾਂ 'ਤੇ ਮਿਹਰ ਭਰਿਆ ਹੱਥ ਰੱਖਿਆ, ਕੋਈ ਉਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ, ਅਸੀਂ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਦੇ ਵਿੱਚੋਂ ਹੀ ਆਪਣੇ ਗ੍ਰੰਥੀ ਸਿੰਘਾਂ ਦੀ ਸਹਾਇਤਾ ਕੀਤੀ ਹੈ। ਅਤੇ ਪੰਜ ਹਜ਼ਾਰ ਲੀਟਰ ਡੀਜ਼ਲ ਜਿਹੜਾ ਹੈ ਉਹ ਆਉਣ ਵਾਲੇ ਇੱਕ ਦੋ ਦਿਨਾਂ 'ਚ ਹੀ ਜਿਹੜਾ ਇੱਥੇ ਭਿਜਵਾ ਦਿੱਤਾ ਜਾਏਗਾ। ਪੰਜ ਹਜ਼ਾਰ ਡੀਜ਼ਲ ਜਿਹੜਾ ਲੀਟਰ ਉਹ ਵੀ ਅਸੀਂ ਇਸ ਫਾਜ਼ਿਲਕਾ ਦੇ ਹਲਕੇ ਦੇ ਵਿੱਚ ਜਿਹੜਾ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਭਿਜਵਾ ਰਹੇ ਹਾਂ। ਅਤੇ ਬਾਕੀ ਜੋ ਵੀ ਇੱਥੇ ਜਿਹੜੇ ਸਾਡੇ ਪ੍ਰਬੰਧਕ ਕੈਂਪ ਦੇ ਲੱਗੇ ਨੇ ਗੁਰਲਾਲ ਸਿੰਘ ਹੋਣੀ, ਜਿਵੇਂ ਜਿਵੇਂ ਸਾਨੂੰ ਭੇਜਣਗੇ ਜਾਂ ਸੁੱਖੀ ਪੰਜਲੈਂਡ ਵਾਲੇ ਜਿਵੇਂ ਜਿਵੇਂ ਸਾਨੂੰ ਲਿਸਟ ਭੇਜਣਗੇ, ਉਵੇਂ ਉਵੇਂ ਅਸੀਂ ਹਰ ਸੰਭਵਤਾ ਜਿੰਨੀ ਕੁ ਜੋਗੇ ਹੈਗੇ ਆ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਉਹ ਯਤਨ ਕਰਾਂਗੇ।